ਚਿੱਟੇ ਵਾਲੀ Amandeep Kaur ਦਾ ਇੱਕ ਬਹੁਤ ਵੱਡਾ ਖੁਲਾਸਾ ਹੋ ਗਿਆ। ਕਿਉਂ ਜਾਂਦੀ ਸੀ, ਵਜ੍ਹਾ ਕੀ? Afsana Khan ਦੀ ਭੈਣ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ ਕਿ Afsana Khan ਦੇ ਘਰੋਂ ਕਿਉਂ ਫੜੀ ਗਈ ਹੈ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਨਾਲ ਲਿੰਕ ਸਾਹਮਣੇ ਆ ਗਏ ਨੇ। ਕਿਹਦੇ? Amandeep Kaur ਦੇ। ਯਾਨੀ Amandeep Kaur ਦੇ ਸਿਰ ਦੇ ਉੱਤੇ ਹੱਥ ਸੀ ਸੁਖਬੀਰ ਸਿੰਘ ਬਾਦਲ ਦਾ, ਉਹ ਵੀ ਤੁਹਾਡੇ ਸਾਹਮਣੇ ਇੱਕ ਇੱਕ ਅਪਡੇਟ ਦੇਵਾਂਗੇ। ਔਰ ਦੂਜੇ ਪਾਸੇ ਜਿਹੜੀ Afsana Khan ਦੀ ਭੈਣ ਹੈ, ਉਹਨੇ ਦਾ ਖੁਲਾਸਾ ਹੀ ਕਰ ਦਿੱਤਾ ਹੈ ਕਿ ਵਜ੍ਹਾ ਕੀ ਸੀ ਆਉਣ ਦੀ ਔਰ Afsana Khan ਦੇ ਕੋਲ ਕਿਉਂ ਬਾਰ-ਬਾਰ ਜਾਂਦੀ ਸੀ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। Afsana Khan ਦੇ ਪਿੱਛੇ ਦਾ ਰਾਜ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਬਿਨਾਂ ਵਜ੍ਹਾ ਤੋਂ ਕੋਈ ਬੰਦਾ ਜਾਂਦਾ ਨਹੀਂ, ਔਰ ਜੇਕਰ ਗਈ ਹੈ ਤਾਂ ਵਾਕਈ ਉਹਦੇ ਨਾਲ ਕੋਈ ਨਾ ਕੋਈ ਗੱਲ ਹੁੰਦੀ ਹੈ। ਤਾਂ ਇਸ ਕਰਕੇ ਤੁਹਾਨੂੰ ਜਿਹੜੀ ਪਿੱਛੇ ਦੀ ਕਹਾਣੀ ਹੈ ਪੂਰੀ ਤੁਹਾਡੇ ਸਾਹਮਣੇ ਧਰਾਂਗੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਉਸਦੇ ਸਿਰ ਤੇ ਹੱਥ ਕਿਉਂ ਧਰਿਆ, ਇਸੇ ਕਰਕੇ ਕਿਹਾ ਜਾ ਰਿਹਾ ਸੀ ਕਿ ਆਈਪੀਐਸ ਆਫੀਸਰਾਂ ਦੇ ਨਾਲ, ਬਹੁਤ ਵੱਡੇ ਵੱਡੇ ਅਫਸਰਾਂ ਦੇ ਨਾਲ ਇਹਦੇ ਹੱਥ ਨੇ, ਯਾਨੀ ਇਹਦੇ ਸੰਬੰਧ ਬਣੇ ਹੋਏ ਨੇ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਸਾਬਕਾ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਲ ਕਿਵੇਂ ਗੂੜਾ ਰਿਸ਼ਤਾ ਬਣਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਬਾਦਲ ਪਰਿਵਾਰ ਦਾ ਇੱਕ ਬਹੁਤ ਵੱਡਾ ਹੱਥ ਹੈ। ਤਾਂ ਤੁਹਾਡੇ ਸਾਹਮਣੇ ਪੂਰੀ ਗੱਲ ਸਾਫ਼ ਕਰਾਂਗੇ ਕਿ ਆਖਰ ਮਾਮਲਾ ਕੀ ਸੀ ਬਾਦਲਾਂ ਦਾ, ਕਿਉਂਕਿ ਬਾਦਲ ਪਰਿਵਾਰ ਦਾ ਨਾਮ ਸਭ ਤੋਂ ਪਹਿਲਾਂ ਆ ਰਿਹਾ। ਤਾਂ Afsana Khan ਦੀ ਭੈਣ ਕੀ ਕਹਿ ਰਹੀ ਹੈ, ਇਹ ਵੀ ਸੁਣ ਲਓ ਜਰਾ, ਕਿਉਂਕਿ ਉਹਨੇ ਖੁਲਾਸਾ ਕੀਤਾ ਹੈ, ਫਿਰ ਕਰਦੇ ਹਾਂ ਉਸ ਤੇ ਗੱਲਬਾਤ।
ਖਾਨ ਦੇ ਘਰੋਂ ਹੋਈ, ਕਿਉਂਕਿ Afsana Khan ਦੀ ਭੈਣ Amandeep Kaur ਦੀ ਸਹੇਲੀ ਸੀ, ਜੋ ਉਸਨੇ ਖੁਦ ਦੱਸਿਆ, ਔਰ ਅ- Amandeep Kaur ਉਸ ਨੂੰ ਮਿਲਣ ਗਈ ਸੀ ਉਹਨਾਂ ਦੇ ਘਰ, ਜਿੱਥੇ ਵਿਜੀਲੈਂਸ ਨੇ ਉਸ ਨੂੰ ਉੱਥੇ ਹੀ ਅਰੈਸਟ ਕਰ ਲਿਆ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ, ਡੀਏ ਦਾ ਕੇਸ, ਜਿਸ ਨੂੰ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਕਿਹਾ ਜਾਂਦਾ ਹੈ। ਉਸ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰੀ ਪਾਈ ਹੈ, ਕਿਉਂਕਿ ਆਮਦਨ ਘੱਟ ਸ਼ੋ ਹੁੰਦੀ ਹੈ ਤੇ ਖਰਚਾ ਜ਼ਿਆਦਾ ਦਿਖਾਇਆ ਗਿਆ ਹੈ। ਇਸ ਕਰਕੇ ਜਿਹੜਾ ਗੈਪ ਹੈ ਉਹ ਕਿਵੇਂ ਪੂਰਾ ਕੀਤਾ ਗਿਆ, ਇਸ ਗੱਲ ਦੀ ਵਿਜੀਲੈਂਸ ਹੁਣ ਜਾਂਚ ਕਰੇਗੀ। Amandeep Kaur ਇਸ ਵੇਲੇ ਜ਼ਮਾਨਤ ਤੇ ਚੱਲ ਰਹੀ ਹੈ।
ਜਿਹੜੀ ਕੁੜੀ ਸੀਗੀ ਆਪਣੀ Amandeep Kaur, ਉਹ ਤੋਂ ਬਾਅਦ ਆਪਣੇ ਉਹਦੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ, ਬਸ ਉਹ
ਕਹਿ ਰਹੇ ਕਿ ਅਫਸਾਨਾ ਦੇ ਘਰੋਂ ਅਰੈਸਟ ਕੀਤਾ ਗਿਆ, ਕੀ ਲਿੰਕ ਤੁਹਾਡੇ ਉਹਦੇ ਨਾਲ?
ਨਹੀਂ, ਵੈਸੇ ਮੈਂ ਤਾਂ ਫਰੈਂਡ ਸੀਗੀ, ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਏਦਾਂ ਸੀਗਾ, ਸੋਸ਼ਲ ਮੀਡੀਆ ਕੁਛ ਏਦਾਂ ਦੇ ਬਣਾ ਰਹੇ ਆ, ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਪੁੱਛਗਿੱਛ ਹੋਈ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਗੱਲਬਾਤ?
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਵੀ ਏਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਹੈ ਤੇ ਬਸ।
ਕਿੰਨੇ ਟਾਈਮ ਤੁਹਾਨੂੰ ਜਾਣਦੇ ਨੇ ਸਾਰੇ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ।
ਤਾਂ ਦੇਖਿਆ Afsana Khan ਦੀ ਭੈਣ ਕੀ ਕਹਿੰਦੀ ਹੈ।
ਕਹਿੰਦੀ ਸਾਡੇ ਨਾਲ ਤਾਂ ਬਸ ਕੋਈ ਲਿੰਕ ਹੀ ਹੈ ਨਹੀਂ ਸੀ। ਉਹ ਕਹਿੰਦੇ ਫਿਰ ਤੁਹਾਡੇ ਘਰੋਂ ਕਿਉਂ ਫੜੀ ਗਈ ਹੈ? ਅਫਸਾਨਾ ਖਾਨ ਦੀ ਭੈਣ ਦੇ ਘਰੋਂ ਫੜੀ ਗਈ ਹੈ ਬਲਕਿ। ਉਹ ਕਹਿੰਦੀ ਮੇਰੀ ਤਾਂ ਵੈਸੇ ਹੀ ਫਰੈਂਡ ਬਣੀ ਹੋਈ ਸੀ। ਭਲਾ ਐਡੀ ਵੱਡੀ ਸ਼ਖਸੀਅਤ ਦੇ ਨਾਲ ਮੈਨੂੰ ਐ ਲੱਗਦਾ ਵੀ ਹੁਣ ਇਹਨਾਂ ਦੀ ਵੀ ਵਾਰੀ ਆ ਗਈ ਹੈ। ਨਾਲ ਨਾਲ ਅਫਸਾਨਾ ਖਾਨ ਨੂੰ ਵੀ ਚੁਕਵਾਊਗੀ ਇਹਦੀ ਭੈਣ ਹੈ ਜਿਹੜੀ ਉਹਦੇ ਕੋਲ ਇਹ ਪਹੁੰਚੀ ਹੈ। ਤਾਂ ਹੁਣ ਸਵਾਲ ਬਹੁਤ ਵੱਡਾ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਉਹ ਸਾਫ਼ ਮੁੱਕਰ ਰਹੀ ਹੈ, ਉਸੇ ਦੀ ਤਰ੍ਹਾਂ ਉਹਦੀ ਅੱਖਾਂ ਦੇ ਵਿੱਚੋਂ ਪਤਾ ਲੱਗਦਾ, ਉਹਦੇ ਮੂੰਹ ਤੋਂ ਪਤਾ ਲੱਗਦਾ ਕਿ ਝੂਠ ਮਾਰ ਰਹੀ ਹੈ। ਅਫਸਾਨਾ ਖਾਨ ਦੀ ਭੈਣ ਦੇ ਘਰੋਂ ਫੜੀ ਗਈ ਹੈ, ਮੈਂ ਸਾਫ਼ ਕਰ ਦਿਆਂ, ਅਫਸਾਨਾ ਖਾਨ ਕੋਲੋਂ ਨਹੀਂ ਫੜੀ ਗਈ, ਅਫਸਾਨਾ ਖਾਨ ਦੀ ਭੈਣ ਕੋਲੋਂ ਫੜੀ ਗਈ ਹੈ Amandeep Kaur. ਔਰ ਉਹ ਅੱਗੋਂ ਸਫਾਈ ਦੇ ਰਹੀ ਹੈ, ਕਹਿੰਦੀ ਮੇਰੀ ਤਾਂ ਵੈਸੇ ਹੀ ਫਰੈਂਡ ਸੀ, ਮੈਂ ਤਾਂ ਡੇਢ ਕੁ ਸਾਲ ਦੀ ਜਾਣਦੀ ਸੀ। ਪਰ ਇਹ ਗੱਲ ਦੱਸੋ, ਇਹਨਾਂ ਦੀ ਚੋਰੀ ਕਿੱਥੋਂ ਫੜੀ ਜਾਂਦੀ ਹੈ ਕਿ ਮਾਮਲਾ ਗੜਬੜ ਹੈ? ਕਿੱਥੇ ਗੜਬੜ ਹੈ? ਪੂਰੇ ਪੰਜਾਬ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਤਾਂਡਵ ਮਚ ਰਿਹਾ ਜਿਸ ਦਿਨ ਦੀ Amandeep Kaur ਪਹਿਲਾਂ ਫੜੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਵੀ ਜੇਕਰ ਉਸ ਨੂੰ ਕੁਝ ਪਤਾ ਨਹੀਂ, ਕਹਿੰਦੀ ਹੋਰ ਨਹੀਂ ਮੈਨੂੰ ਕੁਝ ਪਤਾ, ਬਸ ਫਰੈਂਡ ਸੀ, ਤਾਂ ਮਾਮਲਾ ਬੜਾ ਉਲਝ ਗਿਆ। ਤੇ ਇਹਨਾਂ ਦੇ ਨਾਲ ਨਾਲ ਇਨਵੋਲਵ ਇਹਦੀ ਭੈਣ ਵੀ ਹੈ ਜਿਹੜੀ ਅਫਸਾਨਾ ਖਾਨ ਦੀ ਹੈ, ਕਿਉਂਕਿ ਬਿਲਕੁਲ ਉਹ ਸਿੱਧ ਹੋ ਗਈ ਹੈ ਗੱਲ ਕਿ ਉਹ ਝੂਠ ਮਾਰ ਰਹੀ ਹੈ। ਮੇਰੀ ਭੈਣ ਦੇ ਕਹਿੰਦੀ ਲਿੰਕ ਜੁੜਦੇ ਜਾ ਰਹੇ, ਇਹਨੂੰ ਨਾ ਬਦਨਾਮ ਕਰ ਦਿਓ। ਭਲਾ ਤੁਸੀਂ ਉਦੋਂ ਅੰਬ ਲੈਂਦੀਆਂ ਸੀ, ਫਿਰ ਤੂੰ ਉੱਥੇ ਬੁਲਾ ਕੇ ਆਪਦੇ ਘਰੇ ਸੱਦਿਆ ਤਾਂ ਕੀ ਤੁਹਾਡਾ ਰਿਸ਼ਤਾ ਉਹਦੇ ਨਾਲ? ਤੁਹਾਨੂੰ ਪਤਾ ਪੂਰੇ ਦੇਸ਼ ਦੇ ਅੰਦਰ ਰੌਲਾ ਪੈ ਰਿਹਾ ਕਿ Amandeep Kaur ਚਿੱਟਾ ਸਮਗਲਿੰਗ ਕਰਦੀ ਹੈ, ਕੁੜੀਆਂ ਦੀ ਤਸਕਰੀ ਕਰਦੀ ਹੈ, ਬਹੁਤ ਸਾਰੇ ਹੋਰ ਵੀ ਮਾਮਲੇ ਦੱਸੇ ਜਾ ਰਹੇ ਆ। ਉਹ ਤਾਂ ਕਹਿੰਦੀ ਸੀ ਮੇਰੀ ਬੇਨਾਮੀ ਸੰਪਤੀ ਵੀ ਹੈ ਨਹੀਂ, ਉਹ ਵੀ ਤੁਹਾਡੇ ਸਾਹਮਣੇ ਧਰਤੀ ਹੈ, ਵਿਜੀਲੈਂਸ ਨੇ ਉਹਨੂੰ ਸੀਜ਼ ਕਰ ਦਿੱਤਾ। ਤਾਂ ਹੁਣ ਪੰਜਾਬ ਵਾਲਿਓ ਤੁਹਾਨੂੰ ਵੈਸੇ ਪਤਾ ਹੀ ਹੈ ਸਾਰੀ ਕਹਾਣੀ ਦਾ, ਪਰ ਸੁਖਬੀਰ ਸਿੰਘ ਬਾਦਲ ਦੇ ਨਾਲ ਲਿੰਕ ਕਿਵੇਂ ਜੁੜ ਜਾਂਦਾ? ਬਹੁਤ ਵੱਡਾ ਹੱਥ ਹੈ ਇਹਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ। ਇਹ ਗੱਲ ਮੈਂ ਫਿਰ ਤੋਂ ਰਿਪੀਟ ਕਰਨ ਜਾ ਰਿਹਾ ਜਿਹੜੀ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਦੱਸੀ ਸੀ ਕਿ ਸੁਖਬੀਰ ਸਿੰਘ ਬਾਦਲ ਕਈ ਭੈਣ ਭਰਾ ਨਹੀਂ ਜਾਣਦੇ ਹੁੰਦੇ, ਤਾਂ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਨਕੇ ਨੇ ਉਹ ਚੱਕ ਫਤਿਹ ਸਿੰਘ ਵਾਲੇ ਨੇ, ਔਰ ਚੱਕ ਫਤਿਹ ਸਿੰਘ ਵਾਲੀ ਦੀ ਇਹ Amandeep Kaur ਵੀ ਹੈ। ਔਰ ਫਿਰ ਕਹਾਣੀ ਸ਼ੁਰੂ ਹੁੰਦੀ ਹੈ, ਉੱਥੋਂ ਦੀ ਮਾਂ ਕਹਿੰਦੀ ਹੈ ਤੇ ਇਹਨੂੰ ਕਹਿੰਦੀ ਨੌਕਰੀ ਤੇ ਰਖਵਾ ਦਿਓ। ਉਹਦੀ ਮਾਂ ਦੇ ਬਾਵਜੂਦ ਕਹਿਣ ਦੇ ਉਹਨੂੰ ਡਾਇਰੈਕਟ ਜਿਹੜਾ ਕਿ ਪੁਲਿਸ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਇਸ ਕਰਕੇ ਬਾਦਲ ਪਰਿਵਾਰ ਅੱਜ ਵੀ ਉਹਦੀ ਰੱਖਿਆ ਕਰਨ ਤੇ ਲੱਗਿਆ, ਇਸੇ ਕਰਕੇ ਤਾਂ ਬਾਦਲਾਂ ਦੇ ਪਿੰਡ ਚੋਂ ਫੜੀ ਜਾਂਦੀ ਹੈ। ਤੇ ਉੱਤੋਂ ਅਫਸਾਨਾ ਖਾਨ ਦੀ ਭੈਣ ਨੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਚਾਹੂੰਗਾ ਕਿ ਪੰਜਾਬ ਦੀ ਪੁਲਿਸ ਇਹਨਾਂ ਨੂੰ ਵੀ ਚੱਕ ਕੇ ਇਹਨਾਂ ਦੀ ਛਾਣਬੀਣ ਕਰਨੀ ਚਾਹੀਦੀ ਹੈ, ਵੱਡੇ ਪੱਧਰ ਤੇ ਕਰਨੀ ਚਾਹੀਦੀ ਹੈ। ਕਿਸੇ ਨੂੰ ਨਹੀਂ ਬਖਸ਼ਣਾ, ਚਾਹੇ ਕੋਈ ਕਲਾਕਾਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਮੁਲਾਜ਼ਮ ਹੈ। ਚਾਹੇ ਤੁਹਾਡੇ ਲੀਡਰਾਂ ਨੂੰ ਫੜ ਰਹੇ ਹੋ ਤਾਂ ਮਾਨ ਸਾਹਿਬ ਨੂੰ ਵੀ ਅਪੀਲ ਹੈ, ਜਿਹੜੇ ਕਿਸੇ ਕਲਾਕਾਰ ਕੋਲੋਂ ਜਾਂ ਕਿਸੇ ਕੋਲੋਂ ਵੀ ਇਹਨਾਂ ਦੇ ਲਿੰਕ ਪਾਏ ਜਾਂਦੇ ਆ ਤਾਂ ਉਹਨਾਂ ਨੂੰ ਵੀ ਵੱਡੀ ਕਾਰਵਾਈ ਦੇ ਨਾਲ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਉਹਦੀ ਛਵੀ ਝਲਕ ਰਹੀ ਹੈ, ਉਹਦੀ ਭੈਣ ਦੀ, ਜਿਹੜੀ ਅਫਸਾਨਾ ਖਾਨ ਦੀ ਭੈਣ ਹੈ, ਉਹ ਝੂਠ ਮਾਰ ਰਹੀ ਹੈ। ਕਹਿੰਦੀ ਮੈਂ ਤਾਂ ਡੇਢ ਕੁ ਸਾਲ ਤੋਂ ਜਾਣਦੀ ਹਾਂ, ਮੈਨੂੰ ਤਾਂ ਇਹਦਾ ਕੋਈ ਪਤਾ ਤਾਂ ਨਹੀਂ।
ਹੋ ਸਕਦਾ ਅੰਦਰ ਖਾਤੇ ਕੁਝ ਹੋਰ ਵੀ ਚੱਲਦਾ ਹੋਵੇ। ਵੱਡੇ ਪੱਧਰ ਤੇ ਲਿਜਾ ਕੇ ਇਸ ਕੇਸ ਦੀ ਛਾਣਬੀਣ ਹੋਣੀ ਚਾਹੀਦੀ ਹੈ, ਤਾਂ ਕਿ ਫਿਰ ਤੋਂ ਯਾਨੀ ਕੋਈ ਇਸ ਦੀ ਜੁਰਤ ਨਾ ਕਰੇ ਕਿ ਐਸੇ ਬੰਦੇ ਦੇ ਨਾਲ ਲਿੰਕ ਜੁੜਨ। ਤਾਂ ਬਿਲਕੁਲ ਇਹ ਝੂਠ ਆ, ਅਫਸਾਨਾ ਖਾਨ ਦੀ ਭੈਣ ਨੇ ਝੂਠ ਬੋਲਿਆ ਮੀਡੀਆ ਦੇ ਉੱਤੇ। ਔਰ ਜਿੰਨੇ ਵੀ ਹੁਣ ਸਾਡੇ ਭੈਣ ਭਰਾ ਤੁਸੀਂ ਪੰਜਾਬ ਦੇ ਦੇਖ ਰਹੇ ਹੋ ਇਸ ਵੀਡੀਓ ਨੂੰ, ਤਾਂ ਇਹ ਗੱਲ ਜ਼ਰੂਰ ਦੱਸਣੀ ਹੈ, ਪਹਿਲਾਂ ਉਹਦੀ ਭੈਣ ਦਾ ਵੀਡੀਓ ਦੇਖਣਾ ਕਿ ਬੋਲ ਕੀ ਰਹੀ ਹੈ, ਕਿਉਂਕਿ ਮੈਂ ਆਪਣੀ ਵੀਡੀਓ ਦੇ ਵਿੱਚੋਂ ਸੁਣਾ ਵੀ ਦਿੱਤੀ ਹੈ, ਉਹਦੀ ਛਵੀ ਝਲਕ ਰਹੀ ਹੈ ਦਰਅਸਲ ਦੇ ਵਿੱਚ, ਉਹਦੀਆਂ ਅੱਖਾਂ ਤੋਂ ਪਤਾ ਲੱਗਦਾ। ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।